ਖਾਲਸਾ ਵਾਹਿਗੁਰੂ ਫਤਿਹ ਜੀ ਸਾਰਿਆਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਹੀ ਵਧੀਆ ਟੌਪਿਕ, ਜਿਹੜਾ ਬਹੁਤ ਜ਼ਰੂਰੀ ਟੌਪਿਕ ਚੁੱਕਿਆ ਅੱਜ Global Sikh Council ਨੇ। ਵਧਾਈ ਦੇ ਪਾਤਰ ਨੇ Global Sikh Council ਦੇ ਸਾਰੇ ਮੈਂਬਰਸ, ਜਿਨ੍ਹਾਂ ਨੇ ਇਤਨੇ ਅੱਛੇ ਟੌਪਿਕ ਚੁੱਕਣ ਦਾ ਉਪਰਾਲਾ ਕੀਤਾ। ਤੇ ਮੇਰੇ ਜਿੰਨੇ ਵੀ ਵੀਰ ਭੈਣਾਂ ਬੁਲਾਰੇ ਬੋਲ ਕੇ ਗਏ ਨੇ, ਬਹੁਤ ਹੀ ਡੂੰਘੀਆਂ ਔਰ ਚੰਗੀਆਂ ਗੱਲਾਂ ਬੋਲ ਗਏ ਨੇ। ਹਰੇਕ ਦੇ ਕੋਲ ਬਹੁਤ ਹੀ ਵਧੀਆ ਵਿਚਾਰਾਂ ਹੈਗੀਆਂ ਨੇ, ਜਿਨ੍ਹਾਂ ਨਾਲ ਅਸੀਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ। ਤੇ ਹੁਣ ਅੱਜ ਦੇ ਵਿਸ਼ੇ ਉੱਤੇ ਉੱਤੇ ਮੈਂ ਆਉਂਦੀ ਹਾਂ, ਗੁਰਬਾਣੀ। ਗੁਰਬਾਣੀ ਦੇ ਸਾਡੇ ਕੋਲੋਂ ਅਰਥ ਅੱਡ ਅੱਡ ਕਿਉਂ ਹੁੰਦੇ ਹਨ? ਅੱਜ ਦਾ ਸਾਡਾ ਵਿਸ਼ਾ ਇਹ ਹੈ। ਅਰਥ ਅੱਡ ਅੱਡ ਹੋਣ ਦੇ ਬਹੁਤ ਸੇ ਕਾਰਨ ਹਨ। ਵਿਵੇਕ ਬੁੱਧ, ਜਿਵੇਂ ਮੇਰੇ ਭੈਣ ਜੀ ਨੇ ਕਿਹਾ, ਬਿਲਕੁਲ ਹੈਗਾ, ਵਿਵੇਕ ਵੀ ਕਾਰਨ ਹੈ। ਔਰ ਦੇਖੋ, ਗੁਰਬਾਣੀ ਲਿਖੀ ਗਈ ਹੈ ਪੰਜਾਬੀ ਲਿਪੀ ਵਿੱਚ, ਪਰੰਤੂ ਉਸ ਦੇ ਅੰਦਰ ਕਈ ਸਾਰੀਆਂ ਬੋਲੀਆਂ, ਜਿਸ ਦੇ ਵਿੱਚ ਜਿਵੇਂ ਰਵਿਦਾਸ ਜੀ ਦੀ ਲਈਏ ਤੇ ਬ੍ਰਜ, ਖੜੀ ਬੋਲੀ ਔਰ ਰਾਜਸਥਾਨੀ, ਉਰਦੂ ਆਦਿ, ਫਾਰਸੀ ਵੀ ਉਹਨਾਂ ਨੇ ਵਰਤੋਂ ਕੀਤੀ ਹੈ। ਕਬੀਰ ਜੀ ਨੇ ਸੁਧੱਖੜੀ, ਪੰਚਮੇਲ, ਹੋਰ ਵੀ ਕਈ ਬੋਲੀਆਂ ਦੀ ਵਰਤੋਂ ਕੀਤੀ ਹੈ। ਨਾਮਦੇਵ ਜੀ ਨੇ ਮਰਾਠੀ। ਹੁਣ ਸਾਨੂੰ ਸਾਰਿਆਂ ਨੂੰ ਸਾਰੀਆਂ ਬੋਲੀਆਂ ਤੇ ਨਹੀਂ ਆਉਂਦੀਆਂ, ਤੇ ਇਸ ਕਰਕੇ ਸਾਨੂੰ ਉਹਨਾਂ ਨੂੰ ਸਮਝਣਾ ਜ਼ਰੂਰੀ ਹੋ ਜਾਂਦਾ। ਪਰ ਕਿਉਂਕਿ ਸਮਝ ਵੀ ਆਪੋ ਆਪਣੀ ਹੈ, ਜੇਕਰ ਅਸੀਂ ਪੰਜਾਬ ਦਾ ਹੀ ਵੇਖੀਏ, ਇਕੱਲਾ ਪੰਜਾਬ ਦਾ ਹੀ ਖਿੱਤਾ ਵੇਖ ਲਈਏ, ਤੇ ਥੋੜੇ ਕਿਲੋਮੀਟਰ ਤੇ ਸਾਡੀਆਂ ਬੋਲੀਆਂ 'ਚ ਫਰਕ ਹੈ। ਇੱਕ ਪਾਸੇ ਊੜਾ ਊ- ਊੜਾ ਊਂਠ ਕਿਹਾ ਜਾਂਦਾ ਹੈ ਤੇ ਇੱਕ ਪਾਸੇ ਬੱਬਾ ਬੋਤਾ ਹੁੰਦਾ ਹੈ। ਅਰਥ ਇੱਕੋ ਹੀ ਹੈ ਦੋਵਾਂ ਦਾ, ਪਰ ਫਰਕ ਹੋ ਜਾਂਦਾ। ਇਸੇ ਕਰਕੇ ਕੁਝ ਤੇ ਸਾਡੇ ਵਿਚਾਰ ਵੱਖ ਇਸ ਕਰਕੇ ਵੀ ਹੋ ਜਾਂਦੇ ਹਨ ਕਿਉਂਕਿ ਬੋਲੀਆਂ 'ਚ ਫਰਕ ਹੈ ਸਾਡੀਆਂ ਤੇ ਅਸੀਂ ਆਪੋ ਆਪਣੇ ਵਿਚਾਰ। ਇੱਕ ਮੇਰੇ ਭੈਣ ਜੀ ਨੇ ਕਿਹਾ ਕਿ ਸਾਨੂੰ ਆਪਣੀ ਗੱਲ ਤੇ ਅੜਨਾ ਨਹੀਂ ਚਾਹੀਦਾ ਕਿ ਇਹੀ ਵਿਚਾਰ ਠੀਕ ਹਨ। ਬਿਲਕੁਲ ਠੀਕ ਗੱਲ ਕਹੀ। ਸਾਨੂੰ ਬਿਲਕੁਲ ਫਲੈਕਸੀਬਲ ਰਹਿਣਾ ਚਾਹੀਦਾ ਹੈ, ਜਿਵੇਂ ਕਿ ਗੁਰੂ ਸਾਹਿਬ ਦੇ ਵੀ ਬਚਨ ਹਨ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਅਡੋਲ ਰਹਿਣਾ, ਅਡੋਲ ਤੱਕ ਸਾਨੂੰ ਪਹੁੰਚਣਾ ਹੈ। ਜਿਹੜੀ ਮੇਨ ਸਾਡੀ ਅਵਸਥਾ ਹੈ ਅਡੋਲ ਦੀ ਹੋਣੀ ਚਾਹੀਦੀ ਹੈ। ਅਡੋਲ ਵਿੱਚ ਸਾਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪਏਗਾ, ਚਾਹੇ ਕੋਈ ਕਿਹੜੇ ਵੀ ਅਰਥ ਕਰੇ, ਪਰ ਸਮਝਾਉਣਾ ਸਾਡਾ ਫਰਜ਼ ਹੈ, ਗੁਰਬਾਣੀ ਦੀ ਵਿਚਾਰ ਦੱਸਣਾ ਸਾਡਾ ਫਰਜ਼ ਹੈ। ਜੇਕਰ ਸਾਨੂੰ ਗਿਆਨ ਹੈ ਤੇ ਜਿਹੜਾ ਕੋਈ ਥੋੜ੍ਹੀ ਵੀ ਗਲਤ ਵਿਚਾਰ ਵੱਲ ਜਾ ਰਿਹਾ, ਉਹਨੂੰ ਅਸੀਂ ਸਮਝਾਈਏ। ਇਸ ਦੇ ਨਾਲ ਹੀ ਸ਼ਰਧਾ ਜਿਹੜੀ ਹੈ ਨਾ, ਸਾਡੀ ਸ਼ਰਧਾ, ਉਹ ਅੰਨ੍ਹੀ ਨਹੀਂ ਹੋਣੀ ਚਾਹੀਦੀ। ਅਸੀਂ ਕੀ ਕਰਦੇ ਹਾਂ, ਅੰਨ੍ਹੀ ਸ਼ਰਧਾ ਵਸ ਪੈ ਕੇ, ਤੇ ਜੇਕਰ ਜਿਵੇਂ ਅੱਜ ਅਸੀਂ ਦੇਖਦੇ ਹਾਂ ਕਈ ਜਗ੍ਹਾ ਤੇ, ਅ, ਹੁਣ ਨਾਮ ਲੈਣ ਦੀ ਤਾਂ ਲੋੜ ਨਹੀਂ, ਕਈ ਜਗ੍ਹਾ ਤੇ ਦੇਖਦੇ ਹਾਂ ਉਹ ਕਹਿੰਦੇ ਨੇ ਜੀ ਅਸੀਂ ਵੀ ਗੁਰਬਾਣੀ ਦੀ ਵਿਆਖਿਆ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਕਈ ਸਿੱਖ ਭੈਣਾਂ ਵੀਰ ਉੱਥੇ ਜਾਂਦੇ ਵੀ ਹਨ ਔਰ ਉਹ ਕਹਿੰਦੇ ਨੇ ਕਿ ਕੀ ਹੋ ਗਿਆ, ਉੱਥੇ ਵੀ ਤੇ ਵਿਆਖਿਆ ਹੀ ਹੁੰਦੀ ਹੈ। ਪਰ ਫਿਰ ਜੇਕਰ ਉਹ ਵਿਆਖਿਆ ਹੀ ਕਰ ਰਹੇ ਨੇ ਤੇ ਫਿਰ ਉਹ ਆਪਣੇ ਆਪ ਨਾਲ ਕਿਉਂ ਜੋੜਦੇ ਨੇ, ਕਿਉਂ ਉਹਨਾਂ ਨੇ ਪ੍ਰਕਾਸ਼ ਕੀਤਾ ਹੋਇਆ?
ਕਿਉਂ ਫਿਰ ਉੱਥੇ ਉਹੋ ਜਿਹੀਆਂ ਗੱਲਾਂ ਲੋਕਾਂ ਦੀ ਸਮਝ ਆਉਂਦੀਆਂ, ਉੱਥੇ ਵਾਲੇ ਲੋਕ ਵੱਖ ਵਿਚਾਰਾ ਕਿਉਂ ਕਰਦੇ ਨੇ? ਜਿਵੇਂ ਮੇਰੀ ਕਿਸੇ ਭੈਣ ਨੇ ਕਿਹਾ ਕਿ ਸੰਤ ਦੇ ਅੱਖਰ ਜਿਹੜੇ ਨੇ ਉਹਦੇ ਮੀਨਿੰਗ, ਮੇਰੇ ਵੀਰ ਜੀ ਨੇ ਕਿਹਾ ਸ਼ਾਇਦ, ਸੰਤ ਦੇ ਜਿਹੜੇ ਮੀਨਿੰਗ ਨੇ ਉਹ ਅੱਡ ਅੱਡ ਹੋ ਜਾਂਦੇ ਨੇ। ਕੁਝ ਲੋਕ ਸੰਤ ਉਹਨਾਂ ਨੂੰ ਸਮਝਦੇ ਨੇ ਜਿਹੜੇ ਵਿਚਾਰਾਂ ਕਰਦੇ ਨੇ, ਸਤਸੰਗ ਕਰਦੇ ਨੇ ਬੈਠ ਕੇ ਉੱਤੇ ਸਟੇਜ ਤੇ, ਤੇ ਲੋਕੀ ਸੁਣਦੇ ਨੇ। ਅਸਲ ਸੰਤ ਉਹ ਨਹੀਂ ਹੈ। ਸੰਤ ਉਹ ਹੈ ਗੁਰਬਾਣੀ ਦੇ ਅਕੋਰਡਿੰਗ ਜਿਹਨੇ ਅਡੋਲ ਜੀਣਾ ਸਿੱਖ ਲਿਆ, ਜਿਸ ਨੂੰ ਗੁਰੂ ਸਾਹਿਬ ਵਾਲੀ ਅਵਸਥਾ ਤੱਕ ਜਿਹੜਾ ਪਹੁੰਚਿਆ। ਤੇ ਅੱਜ ਅਸੀਂ ਉਹਨਾਂ ਲੋਕਾਂ ਨੂੰ, ਦੇਹਧਾਰੀਆਂ ਨੂੰ ਗੁਰੂ ਸਾਹਿਬ ਦੇ ਬਰਾਬਰ ਸਮਝ ਲੈਂਦੇ ਹਾਂ, ਉਹਨਾਂ ਦੇ ਬਚਨਾਂ ਨੂੰ ਗੁਰੂ ਦੇ ਬਚਨ ਸਮਝ ਲੈਂਦੇ ਹਾਂ, ਜਦ ਕਿ ਗੁਰੂਆਂ ਦੀ ਵਿਚਾਰਧਾਰਾ ਸਾਡੇ ਕੋਲ ਗੁਰਬਾਣੀ ਵਿੱਚ ਹੈਗੀ ਹੈ। ਔਰ ਸਾਨੂੰ ਉਸ ਗੁਰਬਾਣੀ ਦੇ ਜਿਹੜੀ ਵਿਚਾਰਧਾਰਾ, ਸੁਨੇਹਾ ਜਿਹੜਾ ਸਾਡੇ ਗੁਰੂ ਸਾਹਿਬਾਨ ਲਿਖ ਕੇ ਛੱਡ ਗਏ ਨੇ ਸਾਡੇ ਲਈ, ਉਸ ਨੂੰ ਪੜ੍ਹ ਕੇ ਔਰ ਉਸ ਨੂੰ ਸਮਝ ਕੇ ਉਸ ਦੇ ਅਕੋਰਡਿੰਗ ਜੀਵਨ ਜੀਣਾ ਚਾਹੀਦਾ ਹੈ, ਜੋ ਕਿ ਅਸੀਂ ਅੱਜ ਬਹੁਤਾਤ ਲੋਕ ਨਹੀਂ ਕਰ ਰਹੇ। ਬਹੁਤ ਲੋਕ ਕਰ ਵੀ ਰਹੇ ਨੇ ਔਰ ਉਹ ਵਧਾਈ ਦੇ ਪਾਤਰ ਨੇ ਜਿਹੜੇ ਕਰ ਰਹੇ ਨੇ, ਪਰੰਤੂ ਗਲਤੀਆਂ ਜ਼ਰੂਰ ਹੁੰਦੀਆਂ ਨੇ ਔਰ ਬੰਦਾ ਭੁੱਲਣਹਾਰ ਹੈ। ਤੇ ਸਾਨੂੰ ਆਪਣੇ ਆਪ ਨੂੰ ਰਿਜਿਡ ਨਹੀਂ ਕਰਨਾ ਚਾਹੀਦਾ, ਅ, ਅੜ ਨਹੀਂ ਜਾਣਾ ਚਾਹੀਦਾ ਕਿ ਨਹੀਂ, ਸਾਡੇ ਬਾਬਾ ਜੀ ਨੇ ਇਹ ਕਿਹਾ ਤੇ ਇਹ ਠੀਕ ਹੈ। ਨਹੀਂ, ਸਾਨੂੰ ਸਮਝਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਜੇਕਰ ਉਹ ਗੱਲ ਠੀਕ ਹੈ ਤੇ ਸਾਨੂੰ ਆਪਣੇ ਆਪ ਨੂੰ ਚੇਂਜ ਕਰ ਲੈਣਾ ਚਾਹੀਦਾ ਹੈ ਸਮੇਂ ਦੇ ਨਾਲ, ਸਮਝ ਕੇ ਗੁਰਬਾਣੀ ਦੀ ਜਿੱਥੇ ਸਮਝ ਆ ਜਾਵੇ। ਤੇ ਸਮਝ ਆਉਣਾ ਵੀ ਇੱਕ ਵੱਡੀ ਗੱਲ ਹੈ। ਜਦੋਂ ਅਸੀਂ ਇਸ ਨੂੰ ਸਹਿਜ ਨਾਲ ਸੋਚ ਕੇ, ਸਮਝ ਕੇ, ਵਿਚਾਰ ਕੇ ਅੱਖਰਾਂ ਨੂੰ ਪੜ੍ਹਾਂਗੇ। ਜਿਵੇਂ ਮੇਰੀ ਇੱਕ ਉਹ ਛੋਟੀ ਬੱਚੀ ਆਈ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਪੜ੍ਹਨ ਦਾ ਇੱਕ ਕ੍ਰਾਈਟੇਰੀਆ ਦਿੱਤਾ ਜਾਵੇ। ਬਿਲਕੁਲ ਠੀਕ ਗੱਲ ਕਹੀ, ਕਿਉਂਕਿ ਜਦੋਂ ਸਾਨੂੰ ਇੱਕ ਪੜ੍ਹਨ ਦਾ ਇੱਕ ਲਹਿਜਾ ਮਿਲ ਜਾਏਗਾ ਉਚਾਰਨ ਦਾ, ਕਿ ਇਹਨੂੰ ਏਦਾਂ ਉਚਾਰਨਾ ਹੈ, ਤੇ ਉਹ ਅਰਥ ਆਪੇ ਸਾਡੇ ਦਿਮਾਗ 'ਚ ਸਮਝ ਆਉਣੀ ਸ਼ੁਰੂ ਹੋ ਜਾਂਦੀ। ਨਹੀਂ ਤੇ ਅਸੀਂ ਬੜੀ ਸਪੀਡ ਨਾਲ ਇੱਕ ਲੈਅ ਵਿੱਚ ਪੜ੍ਹਦੇ ਚਲੇ ਜਾਂਦੇ ਹਾਂ, ਅਰਥ ਸਾਨੂੰ ਸਮਝ ਨਹੀਂ ਆਉਂਦੇ, ਸਾਨੂੰ ਬੜੀ ਕਾਹਲੀ ਹੁੰਦੀ ਹੈ ਕਿ ਪਾਠ ਖਤਮ ਕਰ ਲਈਏ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕੀਰਤਨ ਵੀ ਬਹੁਤ ਜ਼ੋਰ ਜ਼ੋਰ ਦੀ ਛੈਣੇ ਢੋਲਕੀਆਂ ਉੱਤੇ ਠਾ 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 ਕਰਕੇ ਵਾਹਿਗੁਰੂ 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 ਵਾਹਿਗੁਰੂ, ਜਦ ਕਿ ਉਹਦੇ ਕੋਈ ਮਾਇਨੇ ਨਹੀਂ ਹਨ। ਵਾਹਿਗੁਰੂ ਵਾਹਿਗੁਰੂ ਜਪਣ ਦੀ ਕੋਈ ਮਾਇਨੇ ਨਹੀਂ। ਉਸ ਨੂੰ ਸਮਝਾਉਣ ਦੀ ਲੋੜ ਹੈ, ਕੀਰਤਨੀਆਂ ਨੂੰ ਵੀ ਕਹਿਣ ਦੀ ਲੋੜ ਹੈ, ਇਹੋ ਜਿਹੇ ਜੱਥਿਆਂ ਤੱਕ ਇਹ, ਇਹ ਸੁਨੇਹਾ ਪਹੁੰਚਾਉਣ ਦੀ ਲੋੜ ਹੈ ਕਿ ਜਿਹੜੀ ਗੁਰਬਾਣੀ ਹੈ ਉਹ ਗਾਇਨ ਸ਼ੈਲੀ ਵਿੱਚ ਹੈ, ਔਰ ਗਾਇਨ ਵਿੱਚ ਜਿਹੜਾ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਕੋਈ ਵੀ ਰਾਗ ਮੈਨੂੰ ਨਹੀਂ ਲੱਗਦਾ, ਜਿੰਨਾ ਕੁ ਮੈਂ ਮਿਊਜ਼ਿਕ ਦੀ ਸਮਝ ਰੱਖਦੀ ਹਾਂ, ਛਣਕਣਿਆਂ ਉੱਤੇ ਕੋਈ ਰਾਗ ਨਹੀਂ ਹੁੰਦਾ, ਢੋਲਕੀ ਤੇ ਵੀ ਸ਼ਾਇਦ ਨਹੀਂ ਹੁੰਦਾ, ਕੋਈ ਰਾਗ ਨਹੀਂ ਹੈ ਛਣਕਣੇ ਔਰ ਢੋਲਕੀ ਉੱਤੇ। ਔਰ ਜਿਹੜਾ ਅਸੀਂ ਛਣਕਣਾ ਬੱਚਿਆਂ ਦੇ ਹੱਥ 'ਚ, ਬੀਬੀਆਂ ਦੇ ਹੱਥ ਫੜਾ ਦਿੰਦੇ ਹਾਂ, ਉਹ ਬਹੁਤ ਜ਼ੋਰ ਜ਼ੋਰ ਦੀ ਵਜਾਉਂਦੇ ਨੇ, ਉਸ ਨਾਲ ਗੁਰਬਾਣੀ ਦੀ ਕੋਈ ਸਮਝ ਨਹੀਂ ਆਉਂਦੀ, ਬਸ ਉਹ ਜ਼ੋਰ ਜ਼ੋਰ ਦੀ ਸ਼ੋਰ ਹੁੰਦਾ ਔਰ ਅਸੀਂ ਸਮਝਦੇ ਹਾਂ ਸ਼ੋਰ ਪਾ ਕੇ ਅਸੀਂ ਰੱਬ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਰਹੇ, ਪਰ ਅਸੀਂ ਉਹ ਨਹੀਂ।
ਭੈਣ ਜੀ, ਆਪ ਜੀ ਕੋਲ ਇੱਕ ਮਿੰਟ ਹੋਰ ਹੈ।
ਜੀ, ਮੈਂ ਬਿਲਕੁਲ ਧੰਨਵਾਦੀ ਹਾਂ। ਤੇ ਇਸ ਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦੇਵਾਂਗੀ ਕਿ ਸਾਡਾ ਜਿਹੜਾ ਅਸਲ ਮਕਸਦ ਹੈ, ਅੰਨ੍ਹੀ ਸ਼ਰਧਾ ਨਾਲ ਨਾ ਜੁੜ ਕੇ, ਕਿਸੇ ਦੇ ਵੀ ਅਰਥਾਂ ਨੂੰ ਨਾ ਸਮਝ ਕੇ, ਗੁਰਬਾਣੀ ਦੇ ਅਰਥਾਂ ਨੂੰ ਆਪਣੀ ਵਿਵੇਕ, ਆਪਣੀ ਸੋਝੀ, ਆਪਣੇ ਗਿਆਨ ਨਾਲ ਸਮਝੀਏ, ਕਿਉਂਕਿ ਗੁਰ ਦਾ ਅਰਥ ਹੀ ਹੁੰਦਾ ਹੈ ਹੁਨਰ, ਹੁਨਰ ਦਾ ਅਰਥ ਹੁੰਦਾ ਹੈ ਗਿਆਨ, ਗਿਆਨ ਦਾ ਅਰਥ ਮੇਰੀ ਸਮਝਣ ਦੀ ਕਲਾ, ਮੇਰੇ ਦਿਮਾਗ 'ਚ ਕੀ ਸਮਝ ਆਇਆ। ਤੇ ਗੁਰ ਮਾਨੇ ਹੁਨਰ ਹੈ, ਇਸ ਨੂੰ ਅਸੀਂ ਸਭ ਤੋਂ ਪਹਿਲੇ ਸਮਝੀਏ ਔਰ ਅਸੀਂ ਗੁਰਬਾਣੀ ਦੇ ਅਕੋਰਡਿੰਗ ਆਪਣੇ ਜੀਵਨ ਜਾਚ ਨੂੰ ਰੱਖੀਏ। ਸਾਡੇ ਰੋਮ ਰੋਮ 'ਚ ਵਸਿਆ ਹੋਵੇ ਕਿ ਅਸੀਂ ਜੋ ਗੁਰੂ ਸਾਹਿਬ ਨੇ ਕਿਹਾ ਉਵੇਂ ਜਿਉ। ਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦੀ ਹਾਂ, ਬਾਕੀਆਂ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ। ਬਹੁਤ ਬਹੁਤ ਧੰਨਵਾਦੀ ਹਾਂ ਜੀ ਤੁਹਾਡੀ, ਡਾਕਟਰ ਸਾਹਿਬ ਤੁਹਾਡੀ ਵੀ, ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।